ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁੱਖਾ ਕੜਿਆਲ ਕਬੱਡੀ ਕਮੈਂਟੇਟਰ। ਜਿਹੜੇ ਮੇਰੇ ਪੇਜ ਦੇ ਨਾਲ ਨਹੀਂ ਜੁੜੇ, Sukha Commentator ਮੇਰਾ ਫੇਸਬੁੱਕ ਤੇ ਪੇਜ ਹੈ, ਜਰੂਰ ਫੋਲੋ ਕਰ ਲੈਣ, ਕਿਉਂਕਿ ਬਹੁਤ ਸਾਰੇ ਵੀਰ ਰਿਕੁਐਸਟਾਂ ਭੇਜੀ ਫਿਰਦੇ ਐ, ਕਿਉਂਕਿ ਰਿਕੁਐਸਟਾਂ ਦਾ ਜ਼ਮਾਨਾ ਤਾਂ ਮੈਂ ਕਹਾਂਗਾ ਬਹੁਤ ਚਿਰ ਹੋ ਗਿਆ, ਚਲਿਆ ਗਿਆ, ਕਿਉਂਕਿ ਜਦੋਂ 5000 ਤੋਂ ਟੱਪ ਜੇ ਕੰਮ, ਫਿਰ ਰਿਕੁਐਸਟਾਂ ਕੰਮ ਨਹੀਂ ਆਉਂਦੀਆਂ। ਅੱਜ ਜਿਹੜੀ ਮੈਂ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਨਾ ਬਾਈ, ਮੇਰੇ ਪਿੰਡ ਦੇ ਇੱਕ ਨੌਜਵਾਨ ਨੇ ਵੀਡੀਓ ਪਾਈ ਇੱਕ ਦਿਨ, ਤੇ ਮੇਰੇ ਉਹ ਦਿਲ ਨੂੰ ਛੂਹ ਗਈ ਵੀਡੀਓ। ਹਾਂ, ਇਹ ਗੱਲ ਹੈ ਸਪੈਸ਼ਲ ਜਿਹੜੇ ਸਾਡੇ ਵੀਰ ਟੈਕਸੀ ਚਲਾਉਂਦੇ ਨੇ, ਜਿਹੜੇ ਏਅਰਪੋਰਟਾਂ ਨੂੰ ਚੱਲਦੇ ਨੇ, ਚਾਹੇ ਉਹ ਅੰਮ੍ਰਿਤਸਰ ਹੈ, ਚਾਹੇ ਉਹ ਦਿੱਲੀ ਹੈ, ਚੰਡੀਗੜ੍ਹ ਹੈ, ਮੋਹਾਲੀ, ਕਿਤੇ ਵੀ ਚੱਲਦੇ ਹੈ, ਜਿਨ੍ਹਾਂ ਦੀ 18 ਸਾਲ ਤੋਂ ਪਹਿਲਾਂ, ਚੱਲ ਆਪਾਂ ਕਹਿ ਨਹੀਂ ਸਕਦੇ ਕਿਉਂਕਿ ਲਾਇਸੈਂਸ ਬਣਨਾ ਵੀ ਜ਼ਰੂਰੀ ਹੈ, ਜਿਨ੍ਹਾਂ ਨੇ 18 ਸਾਲ ਤੋਂ ਬਾਅਦ 40 45 ਸਾਲ ਦੀ ਏਜ ਹੋ ਗਈ, 50 ਸਾਲ ਵੀ ਹੋ ਗਏ ਕਈ, ਮੇਰੇ ਵੀਰੋ ਟੈਕਸੀ ਚਲਾਉਂਦੇ ਐ ਤੇ ਪਤਾ ਨਹੀਂ ਕਿੰਨੇ ਕੁ ਪੈਸੇਂਜਰ ਉਹਨਾਂ ਨੇ ਜਿਹੜੇ ਕਿ ਕਿੰਨੀਆਂ ਸਵਾਰੀਆਂ ਕਹਿ ਲਓ ਵੀ ਵਿਦੇਸ਼ਾਂ ਦੀ ਧਰਤੀ ਤੇ ਜਾਣ ਦੇ ਲਈ ਉਹਨਾਂ ਦੀਆਂ ਗੱਡੀਆਂ 'ਚ ਬਹਿੰਦੀਆਂ ਨੇ। ਕੋਈ ਦਿੱਲੀ ਲੈ ਕੇ ਜਾਂਦਾ ਹੈ, ਕੋਈ ਇਹ ਇੱਥੇ ਅੰਮ੍ਰਿਤਸਰ ਲੈ ਕੇ ਜਾਂਦੇ ਨੇ। ਇੱਕ ਗੱਡੀ ਚਲਾਉਣ ਵਾਲਾ ਜਿਹੜਾ ਡਰਾਈਵਰ ਹੈ, ਚਾਹੇ ਉਹ ਮਾਲਕ ਹੈ, ਉਹਦੇ ਮਨ ਦੇ ਵਿੱਚ ਵੀ ਇੱਕ ਯਾਰ ਚਾਅ ਹੁੰਦਾ ਹੈ ਵੀ ਪ੍ਰਮਾਤਮਾ ਧੰਨ ਗੁਰੂ ਰਾਮਦਾਸ ਜੀ, ਕਿਤੇ ਸਾਡਾ ਵੀ ਸਮਾਂ ਆਵੇਗਾ, ਕਿਤੇ ਸਾਡੇ ਪਰਿਵਾਰ ਚੋਂ, ਸਾਡੇ ਬੱਚਿਆਂ ਚੋਂ ਕੋਈ ਜਹਾਜ਼ ਚੜ੍ਹੇਗਾ। ਇੱਕ ਮਨ ਦੇ ਵਿੱਚ ਆਸ ਜ਼ਰੂਰ ਹੁੰਦੀ ਹੈ, ਬੇਸ਼ੱਕ ਉਹ ਕਿਸੇ ਨਾਲ ਸ਼ੇਅਰ ਨਹੀਂ ਕਰਦੇ, ਕਿਉਂਕਿ ਚਾਅ ਹੁੰਦਾ ਹੈ। ਜਿਵੇਂ ਆਪਾਂ ਦੇਖ ਲੈਂਦੇ ਆ, ਜੇ ਕੋਈ ਵੱਡੀ ਗੱਡੀ ਲੈ ਆਇਆ, ਮਨ 'ਚ ਚਾਅ ਹੁੰਦਾ ਹੈ ਪਰਮਾਤਮਾ ਸਾਡੇ ਕੋਲੇ ਵੀ ਹੋਵੇ। ਜੇ ਕੋਈ ਆਂਹਦੇ ਹੁੰਦੇ ਚੰਗਾ ਟਰੈਕਟਰ ਲੈ ਆਇਆ, ਵੀ ਪਰਮਾਤਮਾ ਸਾਡੇ ਕੋਲੇ ਹੋਵੇ। ਇਸੇ ਤਰ੍ਹਾਂ ਇੱਕ ਟੈਕਸੀ ਡਰਾਈਵਰ, ਜਿਹਦਾ ਉਹ ਜੱਦੀ ਪੁਸ਼ਤੀ ਕਿੱਤਾ ਕਹਿ ਸਕਦੇ ਆ, ਜਿਹੜੇ ਕਿ ਮੇਰੇ ਵੀਰੋ ਐਨ ਸੜਕਾਂ ਤੇ ਆਪਾਂ ਕਹਿ ਦਿੰਨੇ ਆ ਵੀ ਮੌਤ ਨੂੰ ਚੀਰ ਕੇ ਲੰਘਦੇ ਆ, ਕਿਉਂਕਿ ਪਤਾ ਨਹੀਂ ਕਿਹੜਾ ਕਿਵੇਂ ਕਿਹੜੀ ਹਾਲਤ ਦੇ ਵਿੱਚ ਗੱਡੀ ਚਲਾ ਰਿਹਾ ਹੈ। ਤੇ ਇੱਕ ਡਰਾਈਵਰ ਹੋਣ ਦੇ ਨਾਤੇ ਜਿਹੜੀਆਂ ਨਾਲ ਉਹਦੇ ਸਵਾਰੀਆਂ ਬੈਠੀਆਂ, ਉਹ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਹੁੰਦੀ ਹੈ। ਪਰ ਜਿਹੜੀ ਮੈਂ ਅੱਜ ਗੱਲ ਕਰ ਰਿਹਾ ਵੀ ਇੱਕ ਸਾਡੇ ਪਿੰਡ ਦਾ ਮੇਰਾ ਵੀਰ ਹੈ, ਮੇਰਾ ਪਿਆਰਾ ਦੋਸਤ ਵੀ ਹੈ, ਵੀ ਮੈਂ ਉਸ ਦਿਨ ਉਹਦੀਆਂ ਅੱਖਾਂ ਦੇ ਵਿੱਚ ਉਹ ਇੱਕ ਚਾਅ ਵੇਖਿਆ ਬਾਈ ਜੀ ਵੀਡੀਓ ਦੇ ਥਰੂ, ਵੀ ਉਹਦਾ ਪੁੱਤਰ ਵੀ ਮੇਰੇ ਵੀਰੋ ਨੇ ਮਿਹਨਤ ਕੀਤੀ ਤੇ ਵਿਦੇਸ਼ਾਂ ਦੀ ਧਰਤੀ ਤੇ ਗਿਆ। ਵੇਖਿਓ, ਮੈਂ ਵੀਡੀਓ ਵੀ ਨਾਲ ਲਾਉਂਗਾ ਕਿਵੇਂ ਪਰਿਵਾਰ ਨੂੰ ਮਿਲਦਾ, ਇੱਕ ਚਾਅ ਨਹੀਂ ਚੱਕਿਆ ਜਾਂਦਾ। ਨਹੀਂ ਤਾਂ ਆਮ ਜਦੋਂ ਏਅਰਪੋਰਟ ਤੇ ਜਾਂਦੇ ਆ ਟੈਕਸੀ ਲੈ ਕੇ ਆਪਾਂ, ਤੇ ਇੱਕ ਡਰਾਈਵਰ ਹੋਣ ਦੇ ਨਾਤੇ ਆਪਣਾ ਸਾਰਾ ਸਮਾਨ ਵੀ ਉਹ ਰੇਹੜੀ ਤੇ ਲੈ ਕੇ ਨਾਲ ਜਾਂਦੇ ਆ।
ਪਰ ਜਦੋਂ ਉਹ ਸਮਾਨ ਉਹਨਾਂ ਨੂੰ ਹੈਂਡ ਓਵਰ ਕਰਦੇ ਐ ਤੇ ਜਿਹੜੀ ਸਵਾਰੀ ਹੈ ਉਹ ਆਪਣੀ ਉਡਾਨ ਦੇ ਲਈ ਨਿਕਲ ਜਾਂਦੀ ਹੈ ਤੇ ਡਰਾਈਵਰ ਉੱਥੇ ਖੜਾ ਇੱਕ ਹੱਥ ਜ਼ਰੂਰ ਹਿਲਾਉਂਦਾ ਹੈ, ਪਰ ਮਨ ਦੇ ਵਿੱਚ ਇੱਕ ਇਹ ਜ਼ਰੂਰ ਹੁੰਦਾ ਹੈ ਵੀ ਬਾਬਾ ਨਾਨਕ ਕਿਤੇ ਸਾਡੇ ਤੇ ਵੀ ਇਹ ਦਿਨ ਆਵੇ, ਸਾਡਾ ਵੀ ਧੀ ਪੁੱਤ, ਸਾਡੇ ਵੀ ਪਰਿਵਾਰ ਦਾ ਮੈਂਬਰ ਕੋਈ ਜਹਾਜ਼ੇ ਚੜ੍ਹੇ। ਤੇ ਉਸ ਦਿਨ ਮੇਰੇ ਉਹ ਦੋਸਤ ਦਾ ਚਾਅ ਧੰਨ ਗੁਰੂ ਰਾਮਦਾਸ ਨੇ ਪੂਰਾ ਕੀਤਾ ਹੈ ਬੜੀ ਮਿਹਨਤ ਦੇ ਨਾਲ। ਤੇ ਮੇਰੇ ਵੀਰੋ, ਨੇਕ ਕਮਾਈ ਦੇ ਥਰੂ ਸਾਰੀ ਜ਼ਿੰਦਗੀ ਕਹਿ ਸਕਦੇ ਵੀ ਟੈਕਸੀ ਚਲਾ ਕੇ ਤੇ ਆਪਣੇ ਪੁੱਤਰ ਨੂੰ ਉਹਨੇ ਜਦ ਵਿਦੇਸ਼ਾਂ ਦੇ ਵਿੱਚ ਭੇਜਿਆ ਤੇ ਇੱਕ ਚਾਅ ਨਹੀਂ ਚੱਕਿਆ ਜਾਂਦਾ। ਧੰਨ ਹੈ ਮੈਂ ਕਹਾਂਗਾ ਕਮਾਈ ਜਿਹੜੇ ਟੈਕਸੀ ਡਰਾਈਵਰ ਆ ਸਾਡੇ ਜਿੰਨੇ ਵੀ ਵੀਰ ਹੈ, ਚਾਹੇ ਉਹ ਲੋਕਲ ਚੱਲਦੇ ਨੇ, ਚਾਹੇ ਉਹ ਦਿੱਲੀ ਨੂੰ ਚੱਲਦੇ ਨੇ ਜਾਂ ਹੋਰ ਟਰੱਕਾਂ ਵਾਲੇ, ਕੋਈ ਵੀ ਜਦੋਂ ਮਿਹਨਤ ਕਰਦਾ ਨਾ ਮੇਰੇ ਵੀਰੋ, ਤੇ ਮਿਹਨਤ ਨੂੰ ਜਦੋਂ ਫਲ ਲੱਗਦਾ ਤੇ ਮੇਰੇ ਵੀਰੋ ਉਹਦਾ ਸਵਾਦ ਜਿਹੜਾ ਵੱਖਰਾ ਹੁੰਦਾ ਹੈ। ਮੈਂ ਅਰਦਾਸ ਕਰਦਾ ਧੰਨ ਗੁਰੂ ਰਾਮਦਾਸ ਅੱਗੇ, ਧੰਨ ਧੰਨ ਬਾਬਾ ਦੀਪ ਸਿੰਘ ਅੱਗੇ ਕਿ ਹਰ ਵੀਰ ਦੀ ਉਹ ਮਨੋਕਾਮਨਾ ਪੂਰੀ ਕਰੀਂ ਜਿਹੜੀ ਉਹਨੇ ਆਪਣੀ ਫੈਮਿਲੀ ਦੇ ਲਈ, ਆਪਣੇ ਬੱਚਿਆਂ ਦੇ ਲਈ ਸੋਚੀ ਹੈ। ਫਿਰ ਚਾਹੇ ਉਹ ਆਟੋ ਕਿਉਂ ਨਾ ਚਲਾ ਰਿਹਾ ਹੋਵੇ, ਟੈਕਸੀ ਡਰਾਈਵਰ ਸਾਡੇ ਭਰਾ ਨੇ, ਟਰੱਕਾਂ ਵਾਲੇ ਨੇ, ਜਿੰਨੇ ਡਰਾਈਵਰ ਭਰਾ ਨੇ, ਕਿਉਂਕਿ ਇਹ ਨਿੱਤ ਮੇਰੇ ਵੀਰੋ ਜ਼ਿੰਦਗੀ ਮੌਤ ਦੀ ਲੜਾਈ ਜਿਹੜੀ ਲੜਦੇ ਨੇ ਕਿ ਮੌਤ ਨੂੰ ਪੁੱਛਿਆ ਜ਼ਿੰਦਗੀ ਨੇ, ਤੂੰ ਕਾਹਤੋਂ ਕਹਿਰ ਕਮਾਉਣੀ ਐ? ਮੌਤ ਕਹੇ ਜਿਹੜਾ ਮੈਨੂੰ ਭੁੱਲ ਜਾਂਦਾ, ਮੈਂ ਉਸੇ ਤੇ ਕਹਿਰ ਕਮਾਉਣੀ ਐ। ਜਿਹੜਾ ਮੈਨੂੰ ਯਾਦ ਰੱਖਦਾ, ਮੈਂ ਉਸ ਦੇ ਨੇੜ ਨਾ ਆਉਣੀ ਐ। ਅਣਹੋਣੀ ਨੂੰ ਮੈਂ ਹੋਣੀ ਕਰ ਦਿਆਂ, ਜਦ ਆਪਣੀ ਆਈ ਤੇ ਆਉਣੀ ਐ। ਕਈ ਐਸੀਆਂ ਅਣਹੋਣੀਆਂ ਵੀ ਡਰਾਈਵਰਾਂ ਦੇ ਨਾਲ ਹੋਈਆਂ ਕਿ ਜਿਨ੍ਹਾਂ ਦਾ ਆਪਦਾ ਕੋਈ ਕਸੂਰ ਵੀ ਨਹੀਂ ਹੁੰਦਾ। ਵੈਸੇ ਹੀ ਮੇਰੇ ਵੀਰੋ ਆਪਾਂ ਕਹਿ ਦਿੰਨੇ ਵੱਡੀ ਗੱਡੀ ਵਾਲੇ ਦਾ ਕਸੂਰ ਮੰਨਿਆ ਜਾਂਦਾ ਹੈ। ਕਈ ਵਾਰੀ ਸਾਹਮਣਿਓਂ ਕੋਈ ਡਰਾਈਵਰ ਆ, ਨਸ਼ੇੜੀ ਤੌਰ ਤੇ ਹੈ ਜਾਂ ਲੋਕਲ ਆਪਾਂ ਕਹਿ ਸਕਦੇ ਛੋਟੇ ਛੋਟੇ ਜਵਾਕਾਂ ਨੂੰ ਗੱਡੀਆਂ ਫੜਾਈਆਂ, ਮੋਟਰਸਾਈਕਲ ਫੜਾਏ ਹੈ, ਉਹਦੇ ਵਿੱਚ ਮੈਂ ਵੀ ਹੈ, ਮੇਰੇ ਬੱਚੇ ਵੀ ਹੈ, ਮੇਰਾ ਬੇਟਾ ਵੀ ਹੈ, ਭਾਵੇਂ ਉਹਦਾ ਲਾਇਸੈਂਸ ਨਹੀਂ ਬਣਿਆ, ਪਰ ਥੋੜਾ ਜਿਹਾ ਆਪਾਂ ਵੀ ਆਪਣੇ ਬੱਚਿਆਂ ਨੂੰ ਰੋਕੀਏ ਵੀ ਜਦੋਂ ਤੱਕ ਉਹਦੀ ਏਜ ਨਹੀਂ ਹੁੰਦੀ ਤਦ ਤੱਕ ਆਪਾਂ ਉਹਨੂੰ ਵੱਡੇ ਹਾਈਵੇ ਤੋਂ ਜਿਹੜਾ ਆਪਾਂ ਕਹੀਏ ਦੂਰ ਰੱਖੀਏ। ਲੋਕਲ ਚਲੋ ਆਪਾਂ ਨੂੰ ਵੀ ਪਤਾ ਵੀ ਹੱਟੀਆਂ ਦੇ ਵਿੱਚ ਜਾਣਾ ਪੈਂਦਾ ਹੈ, ਘਰੇਲੂ ਪਿੰਡ ਦੇ ਵਿੱਚ 100 ਕੰਮ ਆ, ਜਾਣਾ ਪੈਂਦਾ ਹੈ। ਪਰ ਡਰਾਈਵਰ ਦੀ ਜੇ ਮੈਂ ਗੱਲ ਕਰਾਂ ਤੇ ਮੇਰੇ ਵੀਰੋ ਨਿੱਤ ਮੌਤ ਤੇ ਜ਼ਿੰਦਗੀ ਦੇ ਨਾਲ ਜੂਝਦੇ ਐ। ਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਮੇਰੇ ਭਰਾ ਤੇ ਉਹਦਾ ਪੁੱਤਰ ਵਿਦੇਸ਼ਾਂ ਦੀ ਧਰਤੀ ਤੇ ਗਿਆ ਹੈ। ਦੇਸ਼ ਕੋਈ ਵੀ ਹੋਵੇ, ਕੈਨੇਡਾ ਹੋਵੇ, ਯੂਰਪ ਹੋਵੇ, ਆਸਟ੍ਰੇਲੀਆ ਹੋਵੇ, ਅਮਰੀਕਾ ਹੋਵੇ, ਨਿਊਜ਼ੀਲੈਂਡ ਹੋਵੇ, ਕੋਈ ਵੀ ਕੰਟਰੀ ਹੋਵੇ, ਪਰ ਉਹਨਾਂ ਦਾ ਜਿਹੜਾ ਚਾਅ ਜਿਹੜਾ ਮੈਂ ਉੱਦੇ ਦੇਖਿਆ ਨਾ, ਉਹ ਪੂਰਾ ਹੋਇਆ ਹੈ। ਪਰਮਾਤਮਾ ਕਰੇ ਸਾਡੇ ਭਰਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਸੋ ਮੇਰੇ ਵੀਰੋ, ਨਾਲ ਮੈਂ ਵੀਡੀਓ ਵੀ ਅਟੈਚ ਕੀਤੀ ਹੈ, ਜੇ ਚੰਗੀ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆਂ, ਰੱਬ ਰਾਖਾ।